ਧੂਰੀ ਪੁਲਿਸ ਨੂੰ ਉਸ ਸਮੇਂ ਮਿਲੀ ਵੱਡੀ ਕਾਮਯਾਬੀ। ਧੂਰੀ 'ਚ ਪਿਛਲੇ ਦਿਨ ਹੀ ਹੋਈਆਂ ਚੋਰੀਆਂ ਨੂੰ ਟਰੇਸ ਕਰਦੇ ਹੋਏ ਪੰਜ ਮੋਟਰਸਾਈਕਲ ਸਮੇਤ ਪੰਜ ਮੋਬਾਈਲਾਂ ਅਤੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਐਸਪੀ ਮਨਦੀਪ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਦਿਨੀ ਹੋਈਆਂ ਚੋਰੀਆਂ ਨੂੰ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸਨ, ਜਿਸ ਦੌਰਾਨ ਥਾਣਾ ਸਿਟੀ ਧੂਰੀ ਦੇ ਇੰਚਾਰਜ ਨੇ ਆਪਣੀ ਟੀਮ ਨਾਲ ਤਿੰਨ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਪਾਸੋਂ ਪੰਜ ਚੋਰੀ ਕੀਤੇ ਹੋਏ ਮੋਟਰਸਾਈਕਲ ਅਤੇ ਤਿੰਨ ਮੋਬਾਈਲ ਬਰਾਮਦ ਕੀਤੇ ਗਏ ਨੇ ਅਤੇ ਬਾਕੀ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਅੱਜ ਸਾਡੇ ਸਿਟੀ ਧੂਰੀ ਪੁਲਿਸ ਸਟੇਸ਼ਨ ਦੇ ਇੰਸਪੈਕਟਰ ਸਾਹਿਬ ਜਸਵੀਰ ਸਿੰਘ ਹੋਣਾਂ ਦੀਆਂ ਟੀਮਾਂ ਨੇ ਦੋ ਤਿੰਨ ਕੇਸਾਂ ਦੇ ਵਿੱਚ ਅਚੀਵਮੈਂਟਸ ਕੀਤੀਆਂ ਨੇ, ਜਿਹਦੇ ਵਿੱਚ ਇੱਕ ਇਹਨਾਂ ਨੇ ਚੋਰ ਤਿੰਨ ਲੜਕੇ ਫੜੇ ਨੇ, ਜਿਨ੍ਹਾਂ ਦਾ ਨਾਮ ਮਨਪ੍ਰੀਤ, ਸੁਮਿਤ ਤੇ ਕਰਨ। ਇਹਨਾਂ ਕੋਲੋਂ ਪੰਜ ਮੋਟਰਸਾਈਕਲ ਚੋਰੀ ਦੇ ਔਰ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਨੇ। ਉਸ ਤੋਂ ਇਲਾਵਾ ਇੱਕ ਸਿਟੀ ਦੇ ਵਿੱਚ ਕੋਈ ਕਰਿਆਨੇ ਦੀ ਦੁਕਾਨ ਦੇ ਉੱਪਰ ਕੋਈ ਚੋਰੀ ਹੋਈ ਸੀਗੀ, ਉਹਦੇ ਵਿੱਚ ਵੀ ਇਹਨਾਂ ਨੇ ਉਹ ਕੇਸ ਰਜਿਸਟਰ ਕਰਕੇ ਤੇ ਚੋਰ ਟਰੇਸ ਕੀਤੇ ਤੇ ਚੋਰ ਟਰੇਸ ਕਰਕੇ ਉਹਨਾਂ ਵਿੱਚੋਂ ਵੀ ਇੱਕ ਲੜਕਾ ਅਰੈਸਟ ਕਰ ਲਿਆ, ਜਿਹੜਾ ਦੁਕਾਨ ਦੀ ਚੋਰੀ ਦਾ ਸੀ। ਉਸ ਤੋਂ ਇਲਾਵਾ ਇੱਕ ਤੀਸਰਾ ਕੇਸ ਸੀਗਾ ਵੀ ਇਹ ਲੇਡੀ ਇੱਕ ਹੈਗੀ ਆ, ਉਹ ਬਾਜੀਗਰ ਬਸਤੀ ਦੀ ਹੈਗੀ ਆ, ਦੋਸ਼ਨ ਨਿੰਮੋ, ਤੇ ਉਹਦੇ ਕੋਲੋਂ ਇਹਨਾਂ ਨੇ ਚਿੱਟਾ ਬਰਾਮਦ ਕੀਤਾ ਤੇ ਉਹ ਬਰਾਮਦ ਕਰਕੇ ਤੇ ਉਹਦੇ ਖਿਲਾਫ ਵੀ ਪਰਚਾ ਕੀਤਾ। ਔਰ ਇਹਨਾਂ ਦੀ ਅੱਗੇ ਅਸੀਂ ਤਿੰਨਾਂ ਕੇਸਾਂ ਦੇ ਵਿੱਚ ਜਿਹੜੀ ਹੈਗੀ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨਾਂ ਤੋਂ ਇਹਨਾਂ ਦੇ ਹੋਰ ਸੋਰਸਸ ਵਗੈਰਾ ਤੇ ਉਹਨਾਂ ਦਾ ਜਿਹੜਾ ਹੈਗਾ ਸਾਥੀ ਜਿਹੜੇ ਹੈਗੇ ਆ ਜਾਂ ਕਿੱਥੇ ਯੂਜ਼ ਕਰਦੇ ਸੀਗੇ ਜਾਂ ਕਿੱਥੇ ਵੇਚਦੇ ਸੀਗੇ, ਉਹ ਵੀ ਸਾਰੀ ਇਨਵੈਸਟੀਗੇਸ਼ਨ ਸਾਡੀ ਅਜੇ ਚੱਲ ਰਹੀ ਹੈ। ਇਹਨਾਂ ਨੇ ਅੱਛੀ ਅਚੀਵਮੈਂਟਸ ਕੀਤੀ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਸਾਰਾ ਵੀ ਜਿਹੜੇ ਕੋਈ ਹੋਰ ਵੀ ਮੈਟਰ ਰਹਿੰਦੇ ਆ, ਉਹਨਾਂ ਨੂੰ ਵੀ ਅਸੀਂ ਪ੍ਰਾਇਓਰਟੀ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਸਾਰਿਆਂ ਦੇ ਸਾਹਮਣੇ ਰੱਖੀਏ।
ਚਿੱਟਾ ਕਿੰਨਾ ਫੜਿਆ ਗਿਆ ਜੀ?
ਇਹਨਾਂ ਕੋਲੋਂ 8 ਗ੍ਰਾਮ ਫੜਿਆ ਸੀਗਾ ਜੀ, ਤੇ ਬਾਕੀ ਇਹਦੇ ਕਿੱਥੋਂ ਲੈ ਕੇ ਆਉਂਦੇ ਤੇ ਕਿੱਥੇ ਲਿੰਕ ਇਹਨਾਂ ਦੇ ਜਿਹੜੇ ਹੈਗੇ ਉਹ ਇਨਵੈਸਟੀਗੇਟ ਕਰ ਰਹੇ ਆ। ਹਾਂਜੀ, ਜਿਹੜੇ ਮੋਟਰਸਾਈਕਲ ਚੋਰ ਹੈਗੇ ਨੇ, ਇਹਨਾਂ ਦੇ ਉੱਤੇ ਇੱਕ ਦੇ ਉੱਤੇ ਪੰਜ ਪਰਚੇ ਹੈਗੇ ਨੇ, ਸੁਮਿਤ ਤੇ ਮਨਪ੍ਰੀਤ ਤੇ ਪਹਿਲਾਂ ਤਿੰਨ ਪਰਚੇ ਨੇ, ਤੇ ਜਿਹੜੇ ਆਪਣੇ ਚੋਰ ਜਿਹੜਾ ਕਰਿਆਨੇ ਦੀ ਦੁਕਾਨ ਤੋਂ ਸ਼ਕੀਲ ਮੁਹੰਮਦ ਫੜਿਆ, ਉੱਤੇ ਵੀ ਪਹਿਲਾਂ ਛੇ ਕੇਸ ਦਰਜ ਨੇ, ਹੈਬਚੁਅਲ ਨੇ ਸਾਰੇ ਹੀ। ਤੇ ਜਿਹੜੀ ਲੇਡੀ ਅਰੈਸਟ ਕੀਤੀ ਆ, ਉਹਦੇ ਉੱਤੇ ਵੀ ਪਹਿਲਾਂ ਚਾਰ ਮੁਕੱਦਮੇ ਹੈਗੇ ਨੇ।